ਗਿਆ ਬਸ। ਅਨਲ ਅਗਮ ਜੈਸੇ ਲਹਿਰ ਮਹਿ ਉਦਦ ਜਲ ਕੇਵਲ ਜਲ ਮਾਹੀ। ਕਹਿੰਦੇ ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਆਉਂਦੀਆਂ ਨੇ, ਬਹੁਤ ਉੱਚੀਆਂ ਉੱਚੀਆਂ ਉੱਡਦੀਆਂ ਨੇ, ਸਾਨੂੰ ਭੁਲੇਖਾ ਪੈਂਦਾ ਕਿ ਲਹਿਰਾਂ ਕੁਝ ਹੋਰ ਨੇ ਤੇ ਸਮੁੰਦਰ ਕੁਝ ਹੋਰ ਹੈ। ਭਗਤ ਰਵਿਦਾਸ ਜੀ ਕਹਿੰਦੇ ਨਹੀਂ ਭਾਈ, ਸਮੁੰਦਰ ਹੀ ਲਹਿਰਾਂ ਨੇ ਤੇ ਲਹਿਰਾਂ ਹੀ ਸਮੁੰਦਰ ਨੇ। ਕਹਿੰਦੇ ਉਹੀ ਪਾਣੀ ਹੈ, ਉਹ ਉੱਚੇ ਉੱਠਿਆ, ਸਾਨੂੰ ਇਸ ਤਰ੍ਹਾਂ ਹੋ ਗਿਆ ਕਿ ਜਿਹੜੀਆਂ ਲਹਿਰਾਂ ਨੇ ਉਹ ਵੱਖਰੀਆਂ ਨੇ ਤੇ ਸਮੁੰਦਰ ਵੱਖਰਾ ਹੈ। ਕਹਿੰਦੇ ਨਹੀਂ, ਸਮੁੰਦਰ ਹੀ ਲਹਿਰਾਂ ਨੇ ਤੇ ਲਹਿਰਾਂ ਹੀ ਸਮੁੰਦਰ ਨੇ। ਕਹਿੰਦੇ ਇਹ ਸਾਡੇ ਅੰਦਰ ਭੁਲੇਖਾ ਹੈ। ਮਾਧਵੇ ਕਿਆ ਕਹੀਐ ਭਰਮ ਐਸਾ। ਮਾਧਵੇ ਇਹ ਭਗਤ ਰਵਿਦਾਸ ਜੀਆਂ ਦਾ ਬਹੁਤ ਸਮਝ ਲਓ ਕਿ ਉਹਨਾਂ ਦਾ ਸਭ ਤੋਂ ਵਧੀਆ ਸ਼ਬਦ ਹੈ ਮਾਧਵੇ, ਮਾਧੋ। ਇਹ ਸ਼ਬਦ ਬਹੁਤ ਥਾਵੇਂ ਭਗਤ ਰਵਿਦਾਸ ਜੀਆਂ ਨੇ ਵਰਤਿਆ।